ਜਿਸ ਪਤੀ ਪਤਨੀ ਦੀ ਆਹ ਚੀਜ਼ ਰਲਦੀ ਹੋਵੇ, ਉਸ ਘਰ ਵਿੱਚ ਸਵਰਗ ਹੁੰਦਾ। ਤੁਸੀਂ ਵੇਖਿਆ ਹੋਣਾ ਕਿ ਕਈ ਪਤੀ ਪਤਨੀਆਂ ਦੀ ਹਮੇਸ਼ਾ ਬਣਦੀ ਨਹੀਂ, ਉਹਨਾਂ ਦੇ ਹਮੇਸ਼ਾ ਹੀ ਝਗੜਾ ਹੀ ਚੱਲਦਾ ਰਹਿੰਦਾ, ਜਾਂ ਇੰਜ ਕਹਿ ਲਈਏ ਕਿ ਸਾਰੀ ਉਮਰ ਤੂੰ ਤੂੰ ਮੈਂ ਮੈਂ ਕਰਦੀ ਕਦੀ ਥਾਣੇ, ਕਚਹਿਰੀਆਂ, ਪੰਚਾਇਤਾਂ ਦੇ ਵਿੱਚ ਫੈਸਲਿਆਂ 'ਚ ਹੀ ਗੁਜ਼ਰ ਜਾਂਦੀ ਆ। ਉਹਦਾ ਕਾਰਨ ਕੀ ਹੁੰਦਾ ਕਿ ਕਈ ਵਾਰਾਂ ਕੁਝ ਪਤੀ ਪਤਨੀਆਂ ਦੀ ਇੱਕ ਅਜਿਹੀ ਚੀਜ਼ ਹੁੰਦੀ ਹੈ, ਜੇ ਉਹ ਨਾ ਰਲੇ ਤਾਂ ਫਿਰ ਇਹ ਸਾਰੀਆਂ ਮੁਸ਼ਕਲਾਂ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ ਨੇ। ਲੇਕਿਨ ਕਈ ਪਤੀ ਪਤਨੀ ਅਜਿਹੇ ਹੁੰਦੇ ਨੇ ਕਿ ਉਹ ਸਾਰੀ ਉਮਰ ਖੁਸ਼ ਰਹਿੰਦੇ ਨੇ, ਨਾ ਕਿ ਦੂਜੇ ਨਾਲ ਕਿੰਤੂ ਪਰੰਤੂ, ਨਾ ਲੜਾਈ ਝਗੜਾ, ਨਾ ਥਾਣੇ ਕਚਹਿਰੀਆਂ, ਨਾ ਪੰਚਾਇਤਾਂ, ਕਦੀ ਵੀ ਕੁਛ ਨਹੀਂ ਵਾਪਰਦਾ। ਇਹਦਾ ਮਤਲਬ ਇਹ ਹੁੰਦਾ ਕਿ ਉਸ ਪਤੀ ਪਤਨੀ ਦੀ ਜ਼ਿੰਦਗੀ ਦੇ ਵਿੱਚ ਇੱਕ ਅਜਿਹੀ ਚੀਜ਼ ਜਿਹੜੀ ਰਲਦੀ ਹੁੰਦੀ ਆ। ਹਮੇਸ਼ਾ ਸਾਨੂੰ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਹੁਣ ਕਈ ਸੱਜਣ ਕਹਿਣਗੇ ਕਿ ਸਰ ਜੀ, ਕਿਹੜੀ ਚੀਜ਼ ਜਿਹਦੇ ਨਾਲ ਰਲਣ ਦੇ ਨਾਲ ਐਦਾਂ ਹੋ ਜਾਂਦਾ? ਬਿਲਕੁਲ ਸਵਾਲ ਉਹਨਾਂ ਦਾ ਬਣਦਾ, ਉਹਨਾਂ ਨੂੰ ਪੁੱਛਣਾ ਚਾਹੀਦਾ ਹੈ, ਕਿਉਂਕਿ ਤੁਸੀਂ ਵੇਖਿਆ ਹੋਣਾ ਜਿਸ ਪਤੀ ਪਤਨੀ ਦੀ ਆਪਸ ਵਿੱਚ ਵਿਚਾਰ ਨਾ ਰਲਦੇ ਹੋਣ, ਜਿਨ੍ਹਾਂ ਪਤੀ ਪਤਨੀ ਇੱਕ ਦੂਜੇ ਨਾਲ ਉਹਨਾਂ ਦੀ ਭਾਵਨਾ ਨਾ ਜੁੜੀ ਹੋਵੇ, ਉਸ ਵਿਚਾਰਾਂ ਦੇ ਕਾਰਨ ਉਹ ਪਰਿਵਾਰ ਜਿਹੜਾ ਵਾ ਹਮੇਸ਼ਾ ਕਿੰਤੂ ਪਰੰਤੂ ਦਾ ਸ਼ਿਕਾਰ ਰਹਿੰਦਾ, ਹਮੇਸ਼ਾ ਲੜਾਈ ਝਗੜਾ ਰਹਿੰਦਾ। ਭਾਵੇਂ ਬੱਚੇ ਵੀ ਕਿਉਂ ਨਾ ਹੋ ਜਾਣ, ਭਾਵੇਂ ਵੱਡੇ ਵੀ ਕਿਉਂ ਨਾ ਹੋ ਜਾਣ, ਤਾਂ ਵੀ ਉਹਨਾਂ ਦੇ ਵਿਚਾਰਾਂ 'ਚ ਮਤਭੇਦ ਹੁੰਦਾ। ਉਹਦਾ ਕੋਈ ਵੀ ਕਾਰਨ ਹੋ ਸਕਦਾ, ਉਹਦੇ ਵਿੱਚ ਐਜੂਕੇਸ਼ਨ ਦਾ ਵੀ ਹੋ ਸਕਦਾ, ਰਹਿਣ ਸਹਿਣ ਦਾ ਕਾਰਨ ਵੀ ਹੋ ਸਕਦਾ, ਜਾਂ ਕਿਸੇ ਦਾ ਪਰਿਵਾਰਕ ਪਿਛੋਕੜ ਦੇ ਕਾਰਨ ਵੀ ਹੋ ਸਕਦਾ, ਚਾਹੇ ਉਹ ਪਤੀ ਹੋਵੇ ਚਾਹੇ ਪਤਨੀ ਹੋਵੇ। ਤੇ ਕਈ ਵਾਰ ਕੀ ਹੁੰਦਾ ਕਿ ਪਤੀ ਪਤਨੀ ਦੀ ਵਿਚਾਰਧਾਰਾ ਬਹੁਤ ਰਲਦੀ ਆ, ਉਨੀ ਇੱਕੀ ਚਲੋ ਹਰ ਜਗ੍ਹਾ ਤੇ ਹੁੰਦੀ ਆ, ਉਹ ਤੇ ਮਨੁੱਖ ਵੀ ਆਪਣੇ ਆਪ ਨਾਲ ਵੀ ਉਨੀ ਇੱਕੀ ਹੋ ਹੀ ਜਾਂਦਾ। ਜਿਵੇਂ ਕਈ ਵਾਰ ਮਨੁੱਖ ਵੀ ਇਕੱਲਾ ਵੀ ਹੋਵੇ ਨਾ, ਤੇ ਉਹਦਾ ਵੀ ਕਈ ਵਾਰ ਕੋਈ ਫੈਸਲਾ ਲੈਣ ਲੱਗਿਆਂ ਉਹ ਕਹੂਗਾ ਲੈ ਲਈਏ ਫੈਸਲਾ, ਨਾ ਲੈ ਲਈਏ, ਉੱਥੇ ਵੀ ਕਈ ਵਾਰ ਹੋ ਜਾਂਦਾ। ਤੇ ਬਹੁਤ ਗਿਣਤੀ ਵਿੱਚ ਜਿਹੜੇ ਪਤੀ ਪਤਨੀ ਨੇ, ਉਹਨਾਂ ਦੀ ਜਦੋਂ ਵਿਚਾਰ ਰਲਦੇ ਹੁੰਦੇ ਨੇ ਤੇ ਫਿਰ ਘਰ ਸਵਰਗਾਂ ਵਰਗਾ ਹੁੰਦਾ, ਘਰ ਦਾ ਮਾਹੌਲ ਬਹੁਤ ਵਧੀਆ ਹੁੰਦਾ ਹੈ, ਜ਼ਿੰਦਗੀ ਜੀਉਣ ਦਾ ਮਜ਼ਾ ਹੁੰਦਾ। ਤੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਕਿ ਘਰ ਤਰੱਕੀ ਬੜੀ ਕਰਦਾ ਤੇ ਮਨੁੱਖ ਦਾ ਵੀ ਆਪਣੇ ਘਰ ਵਿੱਚ ਆਉਣ ਨੂੰ ਜੀਅ ਕਰਦਾ। ਉਹ ਕਈ ਵਾਰ ਤੁਸੀਂ ਵੇਖਣਾ, ਕਈ ਲੋਕ ਤਾਂ ਆਪਣੇ ਘਰ ਜਾਣ ਨੂੰ ਵੀ ਨਹੀਂ ਤਰਜੀਹ ਦਿੰਦੇ, ਉਹ ਕਹਿਣਗੇ ਨਹੀਂ ਘਰ ਤੋਂ ਬਾਹਰ ਹੀ ਰਹੀਏ ਚੰਗੀ ਗੱਲ ਹੈ। ਇਹਦਾ ਭਾਵ ਹੁੰਦਾ ਕਿ ਜਦੋਂ ਦੋਵਾਂ ਦੇ ਵਿੱਚੋਂ, ਮੈਂ ਨਹੀਂ ਕਹਿੰਦਾ ਕੋਈ ਪਤਨੀ ਜਾਂ ਪਤੀ ਆ, ਦੋਨਾਂ ਦੇ ਵਿੱਚੋਂ ਕਈ ਵਾਰਾਂ ਵਿਚਾਰ ਇੱਕ ਜਾਣੇ ਦੇ ਨਹੀਂ ਰਲਦੇ, ਕਈ ਵਾਰਾਂ ਦੋਵਾਂ ਦੇ ਆਪਸ ਵਿੱਚ ਨਹੀਂ ਰਲਦੇ, ਤਾਂ ਉਦੋਂ ਤਾਂ ਫਿਰ ਹੋਰ ਵੀ ਮੁਸੀਬਤ ਆ ਜਾਂਦੀ। ਫਿਰ ਕਈ ਵਾਰਾਂ ਇੱਥੋਂ ਤੱਕ ਹੋ ਜਾਂਦਾ ਕਿ ਬੱਚੇ ਵੀ ਹੋਏ ਹੁੰਦੇ ਨੇ ਨਿੱਕੇ ਨਿੱਕੇ, ਤਲਾਕ ਤੱਕ ਦੀ ਨੌਬਤ ਆ ਜਾਂਦੀ ਹੈ। ਮਾਂ ਪਿਓ, ਕੁੜੀ ਦਾ ਮਾਂ ਪਿਓ ਆਪਣੀ ਧੀ ਬਾਰੇ ਸੋਚਦਾ, ਮੁੰਡੇ ਦਾ ਮਾਂ ਪਿਓ ਮੁੰਡੇ ਬਾਰੇ ਸੋਚਦਾ, ਜਿਹੜੇ ਧੀ ਪੁੱਤ ਹੁੰਦੇ ਨੇ ਉਹਨਾਂ ਦੇ ਬਾਰੇ ਕੋਈ ਵੀ ਨਹੀਂ ਸੋਚਦਾ। ਉਹ ਵਿਚਾਰੇ ਲਾਵਾਰਸ ਹੋ ਜਾਂਦੇ ਨੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਨਾ ਮਾਂ ਦਾ ਪਿਆਰ ਰਹਿੰਦਾ, ਨਾ ਬਾਪ ਦਾ ਪਿਆਰ ਰਹਿੰਦਾ। ਫਿਰ ਉਹ ਵੱਡੇ ਹੋ ਕੇ ਉਹਨਾਂ ਨੇ ਅਗਾੜੀ ਜ਼ਿੰਦਗੀ 'ਚ ਕੀ ਸਿੱਖਣਾ ਤੇ ਕੀ ਕਰਨਾ, ਇੱਥੇ ਇਹ ਵੀ ਸਵਾਲ ਜਿਹੜਾ ਆਪਣੇ ਆਪ 'ਚ ਪੈਦਾ ਹੁੰਦਾ। ਲੇਕਿਨ ਜਿਹੜਾ ਪਤੀ ਪਤਨੀ ਇੱਕ ਦੂਜੇ ਨੂੰ ਸਤਿਕਾਰ ਦਿੰਦੇ ਨੇ, ਇੱਕ ਦੂਜੇ ਨਾਲ ਵਿਚਾਰ ਰਲਦੇ ਨੇ, ਇੱਕ ਦੂਜੇ ਦੀ ਭਾਵਨਾ ਨੂੰ ਸਮਝਦੇ ਨੇ, ਉਹ ਘਰ ਵਰਗਾ ਸਵਰਗ ਕਿਤੇ ਵੀ ਨਹੀਂ ਹੈਗਾ, ਕਿਉਂਕਿ ਇਹ ਇੱਕ ਅਜਿਹਾ ਰਿਸ਼ਤਾ ਵਾ ਜਿਹਦੇ ਤੋਂ ਬਿਨਾਂ ਰਿਹਾ ਵੀ ਨਹੀਂ ਜਾ ਸਕਦਾ, ਜਿਹਦੇ ਤੋਂ ਬਿਨਾਂ ਸਮਾਜ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਤਾਂ ਜੇ ਇਹਦੇ ਵਿੱਚ ਬਣਦੀ ਨਹੀਂ ਆ, ਜੇ ਦੋਨਾਂ ਦੇ ਵਿਚਾਰ ਰਲਦੇ ਨਹੀਂ, ਤੇ ਇਹਦੋਂ ਵੱਡਾ ਨਰਕ ਵੀ ਕਿਤੇ ਕੋਈ ਨਹੀਂ ਹੈਗਾ। ਫਿਰ ਸਾਰੀ ਦਿਹਾੜੀ ਸਾਰਾ ਦਿਨ ਤੂੰ ਤੂੰ ਮੈਂ ਮੈਂ, ਕਿਉਂਕਿ ਜਦੋਂ ਵਿਚਾਰ ਨਹੀਂ ਰਲਦੇ ਫਿਰ ਸਾਨੂੰ ਹਰ ਇੱਕ ਅਗਲੇ ਇਨਸਾਨ ਦੀ ਚੰਗੀ ਗੱਲ ਵੀ ਬੁਰੀ ਲੱਗਦੀ ਆ, ਤੇ ਜਦੋਂ ਵਿਚਾਰ ਰਲਦੇ ਹੋਣ ਫਿਰ ਅਗਲੇ ਦੀ ਹਰ ਬੁਰੀ ਗੱਲ ਵੀ ਇਗਨੋਰ ਕਰ ਦਿੱਤੀ ਜਾਂਦੀ ਹੈ। ਨਿੱਕੀ ਮੋਟੀ ਅਕਸਰ ਹੋ ਜਾ ਕਰਦੀ ਆ ਪਰਿਵਾਰਾਂ ਦੇ ਵਿੱਚ, ਫਿਰ ਮਨੁੱਖ ਉਹਨੂੰ ਵੀ ਇਗਨੋਰ ਕਰ ਦਿੰਦਾ ਆ, ਤਾਂ ਉਹਦੇ ਨਾਲ ਫਿਰ ਘਰ ਵਿੱਚ ਮਾਹੌਲ ਜਿਹੜਾ ਵਾ ਬੜਾ ਹੀ ਵਧੀਆ ਬਣਿਆ ਰਹਿੰਦਾ। ਮੈਂ ਆਸ ਕਰਦਾ ਮੇਰੇ ਸੱਜਣ, ਮੇਰੇ ਭੈਣ ਭਰਾ ਜ਼ਰੂਰ ਇਸ ਵਿਸ਼ੇ ਬਾਰੇ ਸੋਚਣ, ਜਿੱਥੇ ਕੋਈ ਉੱਨੀ ਇੱਕੀ ਹੈਗੀ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨ, ਤੇ ਹਮੇਸ਼ਾ ਵਿਚਾਰਾਂ ਨੂੰ ਪਹਿਲ ਦੇਣੀ ਚਾਹੀਦੀ ਆ। ਜਦੋਂ ਵੀ ਕੋਈ ਆਪਣੇ ਧੀ ਪੁੱਤਰ ਦਾ ਰਿਸ਼ਤਾ ਕਰਨਾ ਹੋਵੇ ਨਾ, ਚਾਹੇ ਉਹ ਲੜਕੇ ਨੇ ਲੜਕੇ ਵਾਲਿਆਂ ਕਰਨਾ ਹੋਵੇ ਚਾਹੇ ਲੜਕੀ ਵਾਲਿਆਂ, ਕੁਝ ਕੁ ਗੱਲਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਆ। ਆਪਣੀ ਪੜ੍ਹਾਈ ਦਾ, ਰਹਿਣ ਸਹਿਣ ਦਾ, ਖਾਣ ਪੀਣ ਦਾ, ਅਗਲੇ ਦੇ ਵੀ ਇਹ ਜਿਹੜੀਆਂ ਚੀਜ਼ਾਂ ਨੇ ਮੈਟਰ ਕਰਦੀਆਂ ਨੇ, ਅਕਾਊਂਟ ਕਰਦੀਆਂ ਨੇ ਕਿ ਉਹਨਾਂ ਦਾ ਰਹਿਣ ਸਹਿਣ ਕਿਵੇਂ ਦਾ ਆ। ਇਕੱਲਾ ਸਾਨੂੰ ਕਿਸੇ ਦੀ ਚਮੜੀ ਵੇਖ ਕੇ ਵੀ ਉਹ ਮੁੰਡਾ ਬੜਾ ਸੋਹਣਾ, ਕੁੜੀ ਬੜੀ ਸੋਹਣੀ, ਨੌਕਰੀ ਕਰਦੀ, ਕਾਰੋਬਾਰ ਸੈੱਟ ਆ, ਇਹਨਾਂ ਚੀਜ਼ਾਂ ਨੂੰ ਵੇਖ ਕੇ ਤਰਜੀਹ ਨਹੀਂ ਦੇਣੀ ਚਾਹੀਦੀ। ਇਹ ਕੋਈ ਜ਼ਿੰਦਗੀ ਦਾ ਮਾਪਦੰਡ ਨਹੀਂ ਹੈਗਾ, ਸਗੋਂ ਉਲਟਾ ਜ਼ਿੰਦਗੀ ਨੂੰ ਕੁਰਾਹੇ ਪਾਉਣ ਵਾਲਾ ਤੇ ਦੁੱਖ ਦੇਣ ਵਾਲਾ ਹੋ ਸਕਦਾ ਆ। ਪੈਸੇ ਥੋੜ੍ਹੇ ਵੀ ਹੋਣ ਤਾਂ ਜ਼ਿੰਦਗੀ ਸੌਖੀ ਗੁਜ਼ਰ ਜਾਂਦੀ ਆ, ਤੇ ਜੇ ਰੋਜ਼ ਲੜਾਈ ਝਗੜਾ ਹੋਵੇ ਤਾਂ ਫਿਰ ਉਹ ਜ਼ਿੰਦਗੀ ਗੁਜ਼ਾਰਨੀ ਬਹੁਤ ਔਖੀ ਹੋ ਜਾਂਦੀ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।